ਲਓ ਵੀ, ਪਹਿਲੀ ਬਾਤ ਜਿਹੜੀ ਹੈਗੀ ਆਪਣੀ, ਲੋਹੇ ਦੀਆਂ ਪੌੜੀਆਂ, ਕੱਚ ਦਾ ਚੁਬਾਰਾ, ਵਿੱਚ ਨੱਚੇ ਵਣਜਾਰਾ। ਦੁਬਾਰੇ ਬੋਲਦਾ ਮੈਂ, ਲੋਹੇ ਦੀਆਂ ਪੌੜੀਆਂ, ਬੋਲਣਾ ਨਹੀਂ ਕਿਸੇ ਨੇ ਵੀ, ਇੱਕ ਵਾਰੀ ਬੋਲ ਕੇ ਫਿਰ ਮੈਂ ਤੁਹਾਡੇ ਤੋਂ ਪੁੱਛੂੰਗਾ ਆਨਸਰ। ਕੱਚ ਦਾ ਚੁਬਾਰਾ, ਵਿੱਚ ਨੱਚੇ ਵਣਜਾਰਾ। ਚਲੋ ਤੁਸੀਂ ਦੱਸੋ ਬੇਟਾ। ਨਹੀਂ, ਚਲੋ ਨੇੜੇ ਪਹੁੰਚ ਗਏ ਤੁਸੀਂ। ਖੜੇ ਹੋ ਕੇ, ਖੜੇ ਹੋ ਕੇ ਬੇਟਾ। ਨਹੀਂ, ਗਲਤ ਹੈ ਬੇਟਾ। ਹਾਂ ਬੇਟਾ, ਤੁਸੀਂ ਦੱਸੋ, ਖੜੇ ਹੋ ਕੇ। ਬਸ ਨੇੜੇ ਪਹੁੰਚੇ ਹੋਏ ਤੁਸੀਂ, ਹੈ ਤਾਂ ਉਸ ਤਰ੍ਹਾਂ ਦੀ ਚੀਜ਼ ਆ। ਨਹੀਂ ਨਹੀਂ ਜੀ। ਹਾਂ, ਕਿਹੜਾ ਬੋਲੇ ਸੀ ਤੋਂ? ਹਾਂ, ਵੈਰੀ ਗੁੱਡ, ਕਲੈਪਿੰਗ ਕਰੋ ਵੀ, ਲਾਲਟੈਨ। ਠੀਕ ਹੈ। ਟੇਟੂਏ ਸੰਦੂਕ ਚੱਕੀ ਜਾਂਦੇ ਨੇ।
ਰਾਜਾ ਪੁੱਛੇ ਰਾਣੀ ਨੂੰ, ਕੀ ਜਨੌਰ ਜਾਂਦੇ ਨੇ।
ਜੇ ਤੈਨੂੰ ਪਤਾ ਨਾ ਬੇਟਾ ਆਨਸਰ ਬੋਲਣਾ ਨਹੀਂ, ਤੂੰ ਹੱਥ ਖੜੇ ਕਰਨਾ ਸੀ, ਤੈਨੂੰ ਪੁੱਛ ਲੈਂਦੇ ਆਪਾਂ। ਹੁਣ ਤਾਂ ਮੇਰੀ ਬਾਤ ਹੀ ਨਹੀਂ ਪੂਰੀ ਹੋਣ ਦਿੱਤੀ ਤੂੰ। ਆਨਸਰ ਜਦੋਂ ਮੈਂ ਬਾਤ ਬੋਲ ਰਿਹਾ ਹੁੰਦਾ ਨਾ, ਆਨਸਰ ਤੁਹਾਨੂੰ ਪਤਾ ਹੁੰਦਾ ਬਹੁਤ ਸਾਰੇ ਬੱਚਿਆਂ ਨੂੰ, ਪਰ ਵਿੱਚੋਂ ਨਹੀਂ ਬੋਲਣਾ ਹੈਗਾ। ਜਦੋਂ ਬਾਤ ਪੂਰੀ ਹੋ ਗਈ, ਤੁਸੀਂ ਹੱਥ ਖੜੇ ਕਰਿਓ, ਤੁਹਾਡੇ ਤੋਂ ਪੁੱਛ ਲਾਂਗੇ ਆਪਾਂ, ਜਾਂ ਆਪ ਹੀ ਸੀਟ ਤੇ ਖੜੇ ਹੋ ਜਾਓ, ਜਿਹੜਾ ਕੋਈ ਜ਼ਿਆਦਾ ਐਕਸਾਈਟਡ ਆ ਵੀ ਮੈਂ ਹੀ ਦੱਸਣਾ ਹੈਗਾ, ਉਹ ਖੜੇ ਹੋ ਜਾਓ, ਹਨਾ। ਅਸਮਾਨੋਂ ਡਿੱਗਾ ਬੱਕਰਾ, ਮੂੰਹ ਵਿੱਚੋਂ ਮੂੰਹ ਚੋਂ ਨਿਕਲੀ ਲਾਲ, ਢਿੱਡ ਪਾੜ ਕੇ ਦੇਖਿਆ ਤੇ ਵਿੱਚੋਂ ਨਿਕਲੇ ਵਾਲ। ਹਾਂ ਬੇਟਾ, ਹਾਂ, ਅੰਬ, ਸ਼ਾਬਾਸ਼। ਕੀ ਹੈ ਵੀ ਇਹ? ਅੰਬ। ਅੰਬ ਤੁਹਾਨੂੰ ਪਤਾ ਵੀ ਅਹ, ਫਲਾਂ ਦਾ ਕੀ ਕਿਹਾ ਜਾਂਦਾ ਇਹਨੂੰ? ਹਾਂ, ਤੇ ਜਦੋਂ ਮੌਸਮ ਆਉਂਦਾ ਇਹਦਾ ਹਨਾ, ਤਾਂ ਆਪਾਂ ਸਾਰੇ ਦੇਖ ਕੇ ਐਕਸਾਈਟਡ ਹੋਏ ਨੇ ਵੀ ਖਾਣਾ ਹਨਾ, ਮਿੱਠਾ ਹੁੰਦਾ ਕਿ ਜ਼ਿਆਦਾ। ਤਾਂ ਜਦੋਂ ਆਪਾਂ ਉਹਨੂੰ ਚੀਰਦੇ ਆ ਜਾਂ ਉਹਦੇ ਵਿੱਚੋਂ ਬਣੇ ਹੁੰਦੇ ਨਾ ਰੇਸ਼ੇ ਜੇ, ਠੀਕ ਹੈ। ਅੱਗੇ ਵੀ ਧਿਆਨ ਨਾਲ ਸੁਣਨਾਗਾ। ਅੰਬਰਸਰ ਕਲਕੱਤੇ, ਅੰਬਰਸਰ ਕਲਕੱਤੇ, ਨਾ ਉਹਦੀ ਜੜ ਨਾ ਉਹਦੇ ਪੱਤੇ। ਧਿਆਨ ਨਾਲ ਵੀ ਇੱਕ ਵਾਰੀ ਫੇਰ ਬੋਲ ਦਾਂਗਾ, ਆਨਸਰ ਨਹੀਂ ਬੋਲਣਾ ਕਿਸੇ ਨੇ, ਆਨਸਰ ਨਹੀਂ ਬੋਲਣਾ। ਅੰਬਰਸਰ ਕਲਕੱਤੇ, ਨਾ ਉਹਦੀ ਜੜ ਨਾ ਉਹਦੇ ਪੱਤੇ।
ਹਾਂ ਬੇਟਾ, ਤੁਸੀਂ ਅਮਰਬੇਲ, ਸ਼ਾਬਾਸ਼, ਕਲੈਪਿੰਗ ਕਰੋ ਵੀ। ਹਾਂ, ਅਮਰਬੇਲ ਤੁਸੀਂ ਦੇਖੀ ਆ ਕਿਸੇ ਨੇ?
ਕਿਹੜੇ ਬੱਚੇ ਨੇ ਬੋਲਿਆ ਸੀਗਾ?
ਉਹ ਨਾ ਤੁਸੀਂ ਉਹਦੀ ਕਟਾਣੀ ਕਿਸੇ ਦਰਖਤ ਤੇ ਸੁੱਟ ਦੋ ਐ।
ਓਕੇ,
ਹਾਂ, ਨਾ ਤਾਂ ਉਹਦੀ ਜੜ ਹੁੰਦੀ ਉਹਦੇ ਉੱਤੇ ਹੀ ਉਹ ਸਾਰਾ ਝੁੰਡ ਜਿਹੜਾ ਬਣਾ ਲੂਗੀ ਐ, ਨਾ ਉਹਦੇ ਪੱਤੇ ਵੀ ਨਹੀਂ ਹੁੰਦੇ, ਕੱਲੀ ਟਾਹਣੀ ਟਾਹਣੀ ਹੁੰਦੀ ਉਹਦੀ।
ਹੱਥ ਖੜਾ ਕਰ ਦੋ। ਗੁੱਡ।
ਠੀਕ ਹੈ ਵੀ। ਅੱਗੇ ਧਿਆਨ ਨਾਲ ਸੁਣਨਾਗਾ। ਬਾਹਰੋਂ ਆਏ ਚਾਰ ਮਲੰਗ, ਬਾਹਰੋਂ ਆਏ ਚਾਰ ਮਲੰਗ, ਸਾਵੀਆਂ ਟੋਪੀਆਂ ਕਾਲੇ ਰੰਗ। ਚਾਰ ਚਾਰ ਮਲੰਗ। ਹਾਂ ਬੇਟਾ, ਹਾਂ, ਵੈਰੀ ਗੁੱਡ। ਜਿਹਨੂੰ ਆਪਾਂ ਬਤਾਊਂ ਵੀ ਕਹਿ ਦਿੰਦੇ ਹਾਂ, ਠੀਕ ਹੈ ਵੀ। ਹਾਂ, ਅੱਗੇ ਵਾਹ ਵੇ ਰੱਬਾ ਤੇਰੇ ਕੰਮ, ਵਾਹ ਵੇ ਰੱਬਾ ਤੇਰੇ ਕੰਮ, ਬਾਹਰ ਹੱਡੀਆਂ, ਬਾਹਰ ਹੱਡੀਆਂ ਅੰਦਰ ਚੰਮ, ਬਾਹਰ ਹੱਡੀਆਂ ਅੰਦਰ ਚੰਮ। ਬੋਲਣਾ ਨਹੀਂ, ਹੱਥ ਖੜੇ ਕਰੋ ਜਿਹਨੂੰ ਪਤਾ। ਇਧਰੋਂ ਵੀ ਕੁੜੀਆਂ ਜੋ ਪਲੱਸ ਵਨ ਪਲੱਸ ਟੂ ਵਾਲੀਆਂ ਕੁੜੀਆਂ ਨਹੀਂ ਪਤਾ, ਛੋਟੇ ਬੱਚਿਆਂ ਨੂੰ ਜ਼ਿਆਦਾ ਪਤਾ। ਹਾਂ ਬੇਟਾ, ਕੱਛੂ ਕੁੰਮਾ, ਵੈਰੀ ਗੁੱਡ। ਹੁਣ ਧਿਆਨ ਚ ਆ ਗਏ ਵੀ ਤੁਹਾਡੇ? ਬਾਹਰੋਂ ਤਾਂ ਉਹਦਾ ਜਿਹੜਾ ਸਰੀਰ ਆ ਕੀ ਹੁੰਦਾ, ਸਖਤ ਹੁੰਦਾ ਪੂਰਾ, ਹੈਨਾ, ਤੇ ਅੰਦਰ ਉਹਦੇ ਕੀ ਹੁੰਦਾ ਹੈਗਾ? ਮਾਸ ਹੁੰਦਾ, ਹੈਨਾ। ਅੱਗੇ ਮੈਂ ਲਿਆਂਦਾ ਬੋਕ, ਮੈਂ ਲਿਆਂਦਾ ਬੋਕ, ਨੱਪੀ ਪੂਛ ਮਾਰੇ ਮੋਕ, ਨੱਪੀ ਪੂਛ ਮਾਰੇ ਮੋਕ। ਹਾਂ ਬੇਟਾ, ਤੁਸੀਂ ਦੱਸੋ, ਖੜੇ ਹੋ ਕੇ, ਖੜੇ ਹੋ ਕੇ। ਹਾਂ, ਕੀ ਹੈ ਇਹ? ਇਹ ਤਾਂ ਸਾਰਿਆਂ ਨੂੰ ਪਤਾ,
ਦੁਬਾਰਾ ਬੋਲੀ ਓਏ।
ਇਹਦਾ ਸਾਰਿਆਂ ਨੂੰ ਪਤਾ ਹੈ, ਨਲਕਾ। ਸਮਝ ਲੱਗ ਗਈ ਵੀ?
ਨਾਲ।
ਤੇ ਬਾਤ ਪਾਵਾਂ ਬਤੋਲੀ ਪਾਵਾਂ, ਬਾਤ ਨੂੰ ਲਾਵਾਂ ਪਰਾਂਦਾ, ਇੱਕ ਬੰਦਾ ਮੈਂ ਐਸਾ ਡਿੱਠਾ ਫਿੱਟ ਫਿੱਟ ਕਰਦਾ ਜਾਂਦਾ। ਹਾਂ ਵੀ, ਹਾਂ, ਖੜੇ ਹੋ ਕੇ, ਖੜੇ ਹੋ ਕੇ। ਸਕੂਟਰ ਹੋ ਸਕਦਾ, ਮੋਟਰਸਾਈਕਲ, ਹਾਂ ਠੀਕ ਹੈ, ਬੁਲਟ ਵੀ ਠੀਕ ਹੈ। ਹਾਂ ਵੀ ਦੇਖੋ ਵੀ ਅਗਲੀ ਬਹੁਤ ਸੌਖੀ ਹੈ ਬਿਲਕੁਲ। ਉਹ ਗਈ, ਉਹ ਗਈ ਨਿਗਾਹ, ਪਤਾ ਲੱਗ ਗਿਆ। ਅੱਗੇ ਆਨਸਰ ਨਹੀਂ ਬੋਲਣਾ ਵੀ, ਹੁਣ ਆਹ ਕੁੜੀਆਂ ਦੀ ਵਾਰੀ ਹੈ ਵੀ, ਮੁੰਡਿਆਂ ਨੇ ਕਿਸੇ ਨੇ ਨਹੀਂ ਆਨਸਰ ਦੇਣਾ ਹੈਗਾ, ਕੁੜੀਆਂ ਨੇ ਦੇਣਾ ਹੈਗਾ। ਹੱਥ ਖੜੇ ਕਰ ਲਿਓ ਕੁੜੀਓ।
ਸੋਲਾਂ ਧੀਆਂ ਚਾਰ ਜਵਾਈ। ਹੱਥ ਖੜੇ ਕਰੋ ਜਿਹਨੂੰ ਪਤਾ ਵੀ ਆਨਸਰ। ਸੋਲਾਂ ਧੀਆਂ ਚਾਰ ਜਵਾਈ। ਬਸ ਟਾਈਮ ਹੈ ਇਹਦਾ ਵੀ। ਹਾਂ, ਨਹੀਂ, ਤੁਹਾਡੇ ਕੋਲੇ ਦਸ ਸਕਿੰਟ ਨੇ, ਫਿਰ ਇੱਧਰ ਆ ਜੂਗੀ ਬਾਤ ਇਹ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਵੈਰੀ ਗੁੱਡ, ਕਲੈਪਿੰਗ ਕਰੋ ਵੀ। ਹਾਂ, ਸੋਲਾਂ ਉਂਗਲਾਂ, ਚਾਰ ਕੀ ਹੁੰਦੇ ਆ? ਅੰਗੂਠੇ। ਠੀਕ ਹੈ ਵੀ, ਸੋਲਾਂ ਧੀਆਂ ਚਾਰ ਜਵਾਈ। ਠੀਕ ਹੈ, ਅੱਗੇ ਵੀ ਸੁਣੋ ਵੀ, ਅੱਗੇ ਹੁਣ ਮੁੰਡਿਆਂ ਦੀ ਵਾਰੀ ਆ, ਕੁੜੀਆਂ ਨੇ ਨਹੀਂ ਬੋਲਣਾ ਵੀ। ਤੁਹਾਡੇ ਕੋਲੇ ਵੀ ਪੰਦਰਾਂ ਸਕਿੰਟ ਹੋਣਗੇ, ਪੰਦਰਾਂ ਬਸ। ਨਹੀਂ, ਤੁਹਾਨੂੰ ਵੀ ਪੰਦਰਾਂ ਦਿੱਤੇ ਸੀ। ਪਾਹੀ ਲੜਦੇ ਜਾਣ। ਬਾਤ ਸੁਣੋ ਵੀ ਪਹਿਲਾਂ ਪੂਰੀ, ਜੇ ਮੈਂ ਚੇਂਜ ਕਰਤੀ। ਚਲੋ ਵੀ, ਹੁਣ ਕੁੜੀਆਂ ਦੀ ਇਹ ਸਹੀ ਦੱਸਿਆ ਆਨਸਰ ਤੁਸੀਂ, ਟੋਕੇ ਵਾਲੀ ਮਸ਼ੀਨ। ਠੀਕ ਹੈ, ਬੋਲਣ ਲਈ ਬਸ ਵੀ ਬਸ। ਆਨਸਰ ਉਹਨਾਂ ਨੇ ਵੀ ਸਹੀ ਦਿੱਤਾ ਸੀ, ਤੁਸੀਂ ਵੀ ਸਹੀ ਦਿੱਤਾ ਹੈਗਾ, ਬਰਾਬਰ ਹੋ ਜੇ। ਠੀਕ ਹੈ, ਬਰਾਬਰ ਹੋ ਜੇ। ਅੱਗੇ ਕੁੜੀਆਂ ਦੀ ਬਾਤ ਹੈ ਇਹ। ਤਲੀ ਉੱਤੇ ਕਬੂਤਰ ਨੱਚੇ। ਪਤਾ ਕੁਛ ਨਹੀਂ? ਇੱਕ, ਦੋ, ਤਿੰਨ, ਖੜੇ ਹੋ ਕੇ, ਖੜੇ ਹੋ ਕੇ ਬੇਟਾ, ਖੜੇ ਹੋ ਕੇ ਦੱਸੋ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਨਹੀਂ, ਗਿਆਰਾਂ, ਬਾਰਾਂ, ਚੌਦਾਂ, ਪੰਦਰਾਂ। ਬਸ ਵੀ। ਹੁਣ ਇਹੀ ਬਾਤ ਦਾ ਜਿਹੜਾ ਆਨਸਰ ਆ ਮੁੰਡੇ ਦੇਣਗੇ। ਤਲੀ ਉੱਤੇ ਕਬੂਤਰ ਨੱਚੇ।